ਪਿੰਡ ਪਿੰਡ ਦਾ ਆਪ- ਆਪਣਾ ਹੈਗਾ ਜੀ ਕਲਾਣਾ।
ਹਾਂ ਹਾਂ ਜੀ ਕਿ- ਪਿੰਡ ਕਿਹੜਾ ਬਾਈ ਦਾ? ਹਾਂ।
ਬਲਾਡੇ ਕੋਲੇ ਜੀ ਜ਼ਿਲ੍ਹਾ ਮਾਨਸਾ ਜੀ ਕੱਲ ਹਾਂ, ਉਹ ਗੋਲਾ ਵੱਜਿਆ ਜੀ, ਠੀਕ ਹੈ ਨਾ, ਮੇਰੇ ਕੋਲ ਡਾਂਗ ਤੀ, ਠੀਕ ਹੈ ਨਾ, ਇੱਕ ਤਾਂ ਦੇ ਮ, ਛੱਡਤਾ ਉਹ ਮ- ਕੁੱਟਤਾ ਉਹ ਦੂਸਰਾ ਦੂਸਰਾ ਆ ਕੇ ਗੋਲਾ ਵੱਜਿਆ ਕਦੋਂ ਆ ਕੇ ਇੱਥੇ ਠੀਕ ਹੈ ਨਾ ਮੈਂ ਪੱਟੀ ਬੰਨ ਲਈ ਠੀਕ ਹੈ ਨਾ ਪੱਟੀ ਬੰਨ ਕੇ ਫਿਰ ਗਾਹਾਂ ਫੇਰ ਭੱਜ ਲਏ ਅਸੀਂ ਵੀ ਗਾਹਾਂ ਜਾਵਾਂਗੇ
ਜੀ। ਜੀ ਜੀ, ਇਹ ਇਹ ਗੋਲਾ ਵੱਜਿਆ ਉਹ ਅਥਰੂ ਗੈਸ ਜਾਂ? ਹਾਂ। ਜੀ ਜੀ। ਹੂੰ ਹੂੰ
ਮਤਲਬ
ਟੱਪਾਂਗੇ ਭਾਵੇਂ ਦੀ ਆ ਆਹ ਅੱਖ ਤੇ ਵੱਜਿਆ ਦੂਸਰੀ ਤੇ ਵੱਜੇ ਗਾਹਾਂ ਜਾਊਂਗਾ ਮੈਂ।
ਤੁਸੀਂ ਦਵਾਈ ਲੈਤੀ ਨਹੀਂ ਜਾਂ ਡਾਕਟਰ ਨੂੰ ਦਿਖਾਉਣ ਵਾਸਤੇ
ਹੂੰ
ਦਵਾਈ ਕਹਿੰਦਾ ਸੀ
ਵਾਪਸ ਨਹੀਂ ਗਏ?
ਦਵਾਈ ਲੈ ਲਈ ਜੀ ਥੋੜੀ ਜੀ ਹਾਂ ਦਵਾਈ ਲੈ ਲਈ।
ਦਸ ਦਸ ਕੱਲ੍ਹ ਵਾਲੀ ਗੱਲ ਹੈ ਵੀ ਖਨੌਰੀ ਪਏ ਸੀ ਦਵਾਈ।
ਉਹ ਅੱਖ ਠੀਕ ਆ ਡਾਕਟਰ ਕਹਿੰਦਾ?
ਹਾਂ, ਡਾਕਟਰ ਉਹ ਕਹਿੰਦਾ ਤਾਂ ਹੈਗਾ ਜੀ, ਟੋਹਾਣੇ ਕਹਿੰਦੇ ਤੀ ਪਹਿਲਾਂ ਤਾਂ
ਫਿਰ
ਹੂੰ ਹੂੰ
ਲੈ ਜਾਂਦੇ ਨੇ।
ਗਏ ਨਹੀਂ ਵਾਪਸ?
ਵਾ- ਵਾਪਸ
ਜਾਇਆ ਵਾ ਇੱਥੇ ਐਂਬੂਲੈਂਸ ਫਿਰਦੀ ਆ, ਕਹੀਏ ਪ੍ਰਧਾਨ ਸਾਹਿਬ ਨੂੰ ਜਾਇਆ ਆਉਣ ਜਾਣ ਤਾਂ ਕਰ ਲਓ, ਡਾਕਟਰ ਨੂੰ ਦਿਖਾਇਆ ਵੇ ਇੱਕ ਵਾਰੀ
ਅਸੀਂ
ਨਾ ਕੋਈ ਨਾ, ਦਿਖਾ ਦਾਂਗੇ ਜੀ, ਠੀਕ ਹੈ ਨਾ, ਕਿ ਉਹ ਨਾਲ ਹੀ ਤੀ ਬਰਿਆਂ ਦਾ ਮੁੰਡਾ ਉਹਨੇ।
ਉਹ ਚੜ੍ਹਦੀ ਕਲਾ ਚ ਆ?
ਜਮਾ ਚੜਦੀ ਕਲਾਂ ਚ ਆ, ਜਾ- ਗਾਹਾਂ ਜਾਨਾ ਹੁਣ ਬੈਰੀਅਲ ਤੋੜਾਂਗੇ ਭਾਵਾਂ ਦੀ ਆ ਅੱਖ ਆ ਅੱਖ ਦੇ ਵੱਜਿਆ ਮੇਰੀ ਤੇ ਦੂਜੀ ਅੱਖ ਦੇ ਵੱਜੇ ਫੇਰ ਵੀ ਜ- ਗਾ- ਜਾਹਾਂ ਗਾਹਾਂ ਜਾਊਂ।
ਬਸ ਹਾਂ। ਜੀ ਠੀਕ ਹੈ ਜੀ।
ਹੌਸਲਾ ਕਿਵੇਂ ਰਹੂਗਾ?
ਜਮਾ।
ਮੈਂ ਦੱਸਦਾ ਨਾ ਇਹਦੇ ਮਾੜਾ ਜਿਹਾ
ਹੂੰ ਠੀਕ ਹੈ।
ਜੀ।
ਇਹਦਾ ਜਦੋਂ ਕੱਲ੍ਹ ਇਹ
ਹਾਂ ਹਾਂ ਜੀ, ਕਿ- ਪਿੰਡ ਕਿਹੜਾ ਬਾਈ ਦਾ?
ਪਿੰਡ ਦਾ ਆਪ- ਆਪਣਾ ਹੈਗਾ ਜੀ ਕਲਾਣਾ।
ਹਾਂ।
ਬਲਾਡੇ ਕੋਲੇ ਜੀ ਜ਼ਿਲ੍ਹਾ ਮਾਨਸਾ ਜੀ ਕੱਲ ਹਾਂ, ਉਹ ਗੋਲਾ ਵੱਜਿਆ ਜੀ, ਠੀਕ ਹੈ ਨਾ, ਮੇਰੇ ਕੋਲ ਡਾਂਗ ਤੀ, ਠੀਕ ਹੈ ਨਾ, ਇੱਕ ਤਾਂ ਦੇ ਮ, ਛੱਡਤਾ ਉਹ ਮ- ਕੁੱਟਤਾ ਉਹ ਦੂਸਰਾ ਦੂਸਰਾ ਆ ਕੇ ਗੋਲਾ ਵੱਜਿਆ ਕਦੋਂ ਆ ਕੇ ਇੱਥੇ ਠੀਕ ਹੈ ਨਾ ਮੈਂ ਪੱਟੀ ਬੰਨ ਲਈ ਠੀਕ ਹੈ ਨਾ ਪੱਟੀ ਬੰਨ ਕੇ ਫਿਰ ਗਾਹਾਂ ਫੇਰ ਭੱਜ ਲਏ ਅਸੀਂ ਵੀ ਗਾਹਾਂ ਜਾਵਾਂਗੇ
ਜੀ। ਜੀ ਜੀ, ਇਹ ਇਹ ਗੋਲਾ ਵੱਜਿਆ ਉਹ ਅਥਰੂ ਗੈਸ ਜਾਂ? ਹਾਂ। ਜੀ ਜੀ। ਹੂੰ ਹੂੰ
ਮਤਲਬ
ਟੱਪਾਂਗੇ ਭਾਵੇਂ ਦੀ ਆ ਆਹ ਅੱਖ ਤੇ ਵੱਜਿਆ ਦੂਸਰੀ ਤੇ ਵੱਜੇ ਗਾਹਾਂ ਜਾਊਂਗਾ ਮੈਂ।
ਤੁਸੀਂ ਦਵਾਈ ਲੈਤੀ ਨਹੀਂ ਜਾਂ ਡਾਕਟਰ ਨੂੰ ਦਿਖਾਉਣ ਵਾਸਤੇ
ਹੂੰ
ਦਵਾਈ ਕਹਿੰਦਾ ਸੀ
ਵਾਪਸ ਨਹੀਂ ਗਏ?
ਦਵਾਈ ਲੈ ਲਈ ਜੀ ਥੋੜੀ ਜੀ ਹਾਂ ਦਵਾਈ ਲੈ ਲਈ।
ਦਸ ਦਸ ਕੱਲ੍ਹ ਵਾਲੀ ਗੱਲ ਹੈ ਵੀ ਖਨੌਰੀ ਪਏ ਸੀ ਦਵਾਈ।
ਉਹ ਅੱਖ ਠੀਕ ਆ ਡਾਕਟਰ ਕਹਿੰਦਾ?
ਹਾਂ, ਡਾਕਟਰ ਉਹ ਕਹਿੰਦਾ ਤਾਂ ਹੈਗਾ ਜੀ, ਟੋਹਾਣੇ ਕਹਿੰਦੇ ਤੀ ਪਹਿਲਾਂ ਤਾਂ
ਫਿਰ ਗਏ ਨਹੀਂ
ਹੂੰ ਹੂੰ
ਲੈ ਜਾਂਦੇ ਨੇ।
ਵਾਪਸ।
ਵਾ- ਵਾਪਸ
ਜਾਇਆ ਵਾ ਇੱਥੇ ਐਂਬੂਲੈਂਸ ਫਿਰਦੀ ਆ, ਕਹੀਏ ਪ੍ਰਧਾਨ ਸਾਹਿਬ ਨੂੰ ਜਾਇਆ ਆਉਣ ਜਾਣ ਤਾਂ ਕਰ ਲਓ, ਡਾਕਟਰ ਨੂੰ ਦਿਖਾਇਆ ਵੇ ਇੱਕ ਵਾਰੀ
ਅਸੀਂ
ਨਾ ਕੋਈ ਨਾ, ਦਿਖਾ ਦਾਂਗੇ ਜੀ, ਠੀਕ ਹੈ ਨਾ, ਕਿ ਉਹ ਨਾਲ ਹੀ ਤੀ ਬਰਿਆਂ ਦਾ ਮੁੰਡਾ ਉਹਨੇ।
ਉਹ ਚੜ੍ਹਦੀ ਕਲਾ ਚ ਆ?
ਜਮਾ ਚੜਦੀ ਕਲਾਂ ਚ ਆ, ਜਾ- ਗਾਹਾਂ ਜਾਨਾ ਹੁਣ ਬੈਰੀਅਲ ਤੋੜਾਂਗੇ ਭਾਵਾਂ ਦੀ ਆ ਅੱਖ ਆ ਅੱਖ ਦੇ ਵੱਜਿਆ ਮੇਰੀ ਤੇ ਦੂਜੀ ਅੱਖ ਦੇ ਵੱਜੇ ਫੇਰ ਵੀ ਜ- ਗਾ- ਜਾਹਾਂ ਗਾਹਾਂ ਜਾਊਂ।
ਬਸ ਹਾਂ। ਜੀ ਠੀਕ ਹੈ ਜੀ।
ਹੌਸਲਾ ਕਿਵੇਂ ਰਹੂਗਾ?
ਜਮਾ।
ਮੈਂ ਦੱਸਦਾ ਨਾ ਇਹਦੇ ਮਾੜਾ ਜਿਹਾ
ਹੂੰ ਠੀਕ ਹੈ।
ਜੀ।
ਇਹਦਾ ਜਦੋਂ ਕੱਲ੍ਹ ਇਹ।